ਧੰਨ ਸ੍ਰੀ ਗੁਰੂ ਤੇਗ ਬਹਾਦਰ ਡੁੱਬਦਾ ਧਰਮ ਬਚਾ ਲਿਆ। ਚਾਂਦਨੀ ਚੌਕ ਦਿੱਲੀ ਦੇ ਅੰਦਰ ਹੱਸ ਕੇ ਸੀਸ ਕਟਾ ਲਿਆ। ਧੰਨ ਸ੍ਰੀ ਗੁਰੂ ਤੇਗ ਬਹਾਦਰ ਡੁੱਬਦਾ ਧਰਮ ਬਚਾ ਲਿਆ। ਚਾਂਦਨੀ ਚੌਕ ਦਿੱਲੀ ਦੇ ਅੰਦਰ ਹੱਸ ਕੇ ਸੀਸ ਕਟਾ ਲਿਆ। ਦੁਖੀ ਹੋਏ ਕਸ਼ਮੀਰੀ ਪੰਡਤ ਜਦ ਪਟਨੇ ਵਿੱਚ ਆਏ, ਸਤਿਗੁਰ ਦੇ ਦਰਬਾਰ 'ਚ ਆ ਕੇ ਰੋਏ ਤੇ ਕੁਰਲਾਏ। ਦੁਖੀ ਹੋਏ ਕਸ਼ਮੀਰੀ ਪੰਡਤ ਜਦ ਪਟਨੇ ਵਿੱਚ ਆਏ, ਸਤਿਗੁਰ ਦੇ ਦਰਬਾਰ 'ਚ ਆ ਕੇ ਰੋਏ ਤੇ ਕੁਰਲਾਏ। ਸੁਣ ਕੇ ਦੁੱਖਾਂ ਭਰੀ ਕਹਾਣੀ ਗੁਰਾਂ ਨੇ ਗਲ ਨਾਲ ਲਾ ਲਿਆ। ਚਾਂਦਨੀ ਚੌਕ ਦਿੱਲੀ ਦੇ ਅੰਦਰ ਹੱਸ ਕੇ ਸੀਸ ਕਟਾ ਲਿਆ। ਧੰਨ ਸ੍ਰੀ ਗੁਰੂ ਤੇਗ ਬਹਾਦਰ ਡੁੱਬਦਾ ਧਰਮ ਬਚਾ ਲਿਆ। ਚਾਂਦਨੀ ਚੌਕ ਦਿੱਲੀ ਦੇ ਅੰਦਰ ਹੱਸ ਕੇ ਸੀਸ ਕਟਾ ਲਿਆ। ਆਪਣਾ ਸੀਸ ਕਟਾਉਂਦੇ ਨਾ ਜੇ ਸਤਿਗੁਰ ਮੰਨ ਕੇ ਭਾਣਾ। ਹਿੰਦੂ ਧਰਮ ਦਾ ਨਾਮ ਨਿਸ਼ਾਨ ਸੀ ਦੁਨੀਆ ਤੋਂ ਮਿਟ ਜਾਣਾ। ਆਪਣਾ ਸੀਸ ਕਟਾਉਂਦੇ ਨਾ ਜੇ ਸਤਿਗੁਰ ਮੰਨ ਕੇ ਭਾਣਾ। ਹਿੰਦੂ ਧਰਮ ਦਾ ਨਾਮ ਨਿਸ਼ਾਨ ਸੀ ਦੁਨੀਆ ਤੋਂ ਮਿਟ ਜਾਣਾ। ਪੰਡਤਾਂ ਦੇ ਜਨੇਊ ਤਾਈਂ ਪਲ ਵਿੱਚ ਲੱਥਣੋਂ ਬਚਾ ਲਿਆ। ਚਾਂਦਨੀ ਚੌਕ ਦਿੱਲੀ ਦੇ ਅੰਦਰ ਹੱਸ ਕੇ ਸੀਸ ਕਟਾ ਲਿਆ। ਧੰਨ ਸ੍ਰੀ ਗੁਰੂ ਤੇਗ ਬਹਾਦਰ ਡੁੱਬਦਾ ਧਰਮ ਬਚਾ ਲਿਆ।